ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਇੱਕ ਰਿਕੁਐਸਟ ਕਰਦੀ ਹਾਂ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਲਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਨ੍ਹਾਂ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਤੁਹਾਡੇ ਕਮੈਂਟਾਂ ਦੇ ਨਾਲ ਸਾਡਾ ਹੌਸਲਾ ਵੱਧਦਾ ਆ, ਸਾਨੂੰ ਬਹੁਤ ਵਧੀਆ ਉਤਸ਼ਾਹ ਮਿਲਦਾ ਆ, ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ। ਸੋ ਆ ਜਾਓ ਸਾਡੇ ਨਾਲ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ। ਗਿੱਠ ਗਿੱਠ ਹੋਇਆ ਤੇਰਾ ਬਾਜਰਾ ਬੇਮਾਹੀ ਮੇਰਿਆ, ਗੋਡੇ ਗੋਡੇ ਹੋਈ ਵੇ ਜਵਾਰ ਵੇ ਦਿਆ ਲਾਭ ਸਿਆਂ। ਗਿੱਠ ਗਿੱਠ ਹੋਇਆ ਤੇਰਾ ਬਾਜਰਾ ਬੇਮਾਹੀ ਮੇਰਿਆ, ਗੋਡੇ ਗੋਡੇ ਹੋਈ ਵੇ ਜਵਾਰ ਮਾਂ ਦਿਆ ਲਾਭ ਸਿਆਂ। ਗਰਮੀ ਤੇ ਕਰਦਾ ਤੇਰਾ ਬਾਜਰਾ ਬੇਮਾਹੀ ਮੇਰਿਆ, ਬਾਈ ਤਾਂ ਕਰਦੀ ਵੇ ਜਵਾਰ ਮਾਂ ਦਿਆ ਲਾਭ ਸਿਆਂ। ਗਰਮੀ ਤੇ ਕਰਦਾ ਤੇਰਾ ਬਾਜਰਾ ਬੇਮਾਹੀ ਮੇਰਿਆ, ਬਾਈ ਤਾਂ ਕਰਦੀ ਵੇ ਜਵਾਰ ਮਾਂ ਦਿਆ ਲਾਭ ਸਿਆਂ।
ਚਿੜੀਆਂ ਨੇ ਚੁਗਿਆ ਤੇਰਾ ਬਾਜਰਾ ਵੇ ਮਾਹੀ ਮੇਰਿਆ। ਕਾਵਾਂ ਨੇ ਠੁੰਗੀ ਵੇ ਜਵਾਰ ਮਾਂ ਦੇ ਲਾਭ ਸਿਆਂ। ਚਿੜੀਆਂ ਨੇ ਚੁਗਿਆ ਤੇਰਾ ਬਾਜਰਾ ਵੇ ਮਾਹੀ ਮੇਰਿਆ। ਕਾਵਾਂ ਨੇ ਠੁੰਗੀ ਵੇ ਜਵਾਰ ਮਾਂ ਦੇ ਲਾਭ ਸਿਆਂ। ਇੱਕ ਨਾ ਮਾਰੀ ਸਿੰਘਾ ਸੋਟੜਾ ਵੇ ਮਾਹੀ ਮੇਰਿਆ। ਇੱਕ ਨਾ ਕੱਢੀ ਮਾਂ ਦੀ ਗਾਲ ਮਾਂ ਦੇ ਲਾਭ ਸਿਆਂ। ਇੱਕ ਨਾ ਮਾਰੀ ਸਿੰਘਾ ਸੋਟੜਾ ਵੇ ਮਾਹੀ ਮੇਰਿਆ। ਇੱਕ ਨਾ ਕੱਢੀ ਮਾਂ ਦੀ ਗਾਲ ਮਾਂ ਦੇ ਲਾਭ ਸਿਆਂ। ਮੋਰਾਂ ਤੇ ਰੜਕੇ ਤੇਰਾ ਸੋਟੜਾ ਵੇ ਮਾਹੀ ਮੇਰਿਆ। ਸੀਨੇ 'ਚ ਰੜਕੇ ਮਾਂ ਦੀ ਗਾਲ ਮਾਂ ਦੇ ਲਾਭ ਸਿਆਂ। ਮੋਰਾਂ ਤੇ ਰੜਕੇ ਤੇਰਾ ਸੋਟੜਾ ਵੇ ਮਾਹੀ ਮੇਰਿਆ। ਸੀਨੇ 'ਚ ਰੜਕੇ ਮਾਂ ਦੀ ਗਾਲ ਮਾਂ ਦੇ ਲਾਭ ਸਿਆਂ।